ਨਾਮ ਤੁਹਾਡਾ?
ਮੇਰਾ ਨਾਮ ਅਭਿਸ਼ੇਕ ਆ।
ਕੀ ਹੋਇਆ ਮੌਕੇ ਤੇ ਦੱਸੋ।
ਮੌਕੇ ਤੇ ਇਦਾਂ ਹੋਇਆ ਕਿ ਆਪਾਂ ਖਲੋਤੇ ਸਾਈਡ ਤੇ, ਉਹਦੇ ਕੋ ਚਾਂਪਾ ਕਰਾਈਆਂ ਵਾ, ਆ ਕੇ ਚਾਂਪਾ ਕਰਾਈਆਂ, ਪਿੱਛੋਂ ਗੱਡੀ ਆਈ ਸਾਡੇ ਉੱਤੇ ਚਾੜਦੀ ਆ। ਜਿਹੜਾ ਦੂਜਾ ਉਹੀ ਨਾ ਦੂਜਾ ਇਹ ਚਾਂਪਾ ਬਣਾਉਣ ਵਾਲਾ, ਉਹਦੇ ਤੇ ਤੇਲ ਪੈ ਗਿਆ। ਮੇਰਾ ਜੈਕਟ ਕਰਕੇ ਬਚਾ ਗਿਆ। ਆ ਮੇਰੇ ਇੱਥੇ ਲੱਗੀ ਤੇ ਮੇਰੇ ਆ ਹੱਥ ਤੇ ਲੱਗੀ ਸੱਟ।
ਬੰਦਾ ਕੌਣ ਸੀ, ਕਿੰਨੇ ਸੀ ਗੱਡੀ ਵਿੱਚ, ਕਿੰਨੇ ਜਾਣੇ ਸੀ?
ਗੱਡੀ ਦੇ ਇੱਕੋ ਜਣਾ ਮੈਨੂੰ ਵਿਖਿਆ, ਮੈਨੂੰ ਤੇ ਦਿਖਿਆ ਨਹੀਂ ਜੋ ਗੱਡੀ ਉੱਤੇ ਚੜ ਗਈ ਭਾਈ, ਮੈਨੂੰ ਕੀ ਦਿਖਣਾ ਕੌਣ ਹੈ।
ਸਾਰੀ ਚਟਨੀਆਂ ਤੇਲ ਸਾਰੇ ਮੂੰਹ ਤੇ ਪੈ ਗਿਆ।
ਨਹੀਂ। ਸਾਰਾ
ਉਹ ਹੱਥ ਆ ਗਿਆ ਕਿ ਭੱਜ ਗਿਆ?
ਉਹ ਉਹਨਾਂ ਭਜਾਤਾ ਮੌਕੇ ਤੇ।
ਮੁੰਡਾ ਭਜਾਤਾ ਉਹਨਾਂ ਨੇ।
18 ਸਾਲ ਦਾ ਮੁੰਡਾ ਵਾ, ਕੋਲ ਲਾਇਸੈਂਸ ਵੀ ਨਹੀਂ ਹੈਗਾ। ਮੈਨੂੰ ਪੁੱਛਿਆ ਤੇਰੇ ਕੋਲ ਲਾਇਸੈਂਸ ਹੈਗਾ? ਮੁੰਡਾ ਘਬਰਾਇਆ ਪੂਰਾ, ਕਹਿੰਦਾ ਮੇਰਾ ਪਾਪਾ ਆਉਂਦਾ, ਪਾਪਾ ਆਉਂਦਾ, ਬਸ ਉਹ ਮੌਕੇ ਤੇ ਭੱਜ ਗਿਆ।
ਪੁਲਿਸ ਹੁਣ ਕੀ ਕਹਿੰਦੀ ਵੀ ਤੁਹਾਨੂੰ?
ਪੁਲਿਸ ਹਜੇ ਕੋਈ ਕਾਰਵਾਈ ਨਹੀਂ ਕਰਨ ਦੀ।
ਕੀ ਇਨਸਾਫ ਮੰਗਦੇ ਤੁਸੀਂ?
ਇਨਸਾਫ ਇਹ ਮੰਗਦੇ ਆ, ਵੇਖੋ ਮੋਟਰਸਾਈਕਲ ਦਾ ਕਿੰਨਾ ਨੁਕਸਾਨ ਹੋਇਆ, ਸਾਡੇ ਉੱਤੇ ਗੱਡੀ ਚਾੜਤੀ ਆ, ਮੁੰਡੇ ਦਾ ਸਿਰ ਪਾੜਤਾ, ਜਾਨ ਜਾ ਸਕਦੀ ਭਾਰੀ।
ਜਾਨ ਜਾ ਸਕਦੇ ਸੀ।
ਇੱਥੇ ਕੋਈ ਕਾਨੂੰਨ
ਹੁਣ
ਸਾਡੇ ਸੱਟਾਂ ਲੱਗੀਆਂ
ਦਾ
ਹੁਣੇ ਟਾਂਕੇ ਲਾਉਣ ਵਾਸਤੇ
ਵੇਖੋ।
ਕੋਈ ਹੈ ਹੀ ਨਹੀਂ ਆ ਭਾਰੀ।
ਇਹ ਹਸਪੀਟਲ ਭੇਜਿਆ ਵਾ।
ਚਾਰ ਮੁੰਡੇ ਫੱਟੜ ਕਰਦੇ ਆ, ਦੋ ਮੋਟਰਸਾਈਕਲ ਔਰ ਰੇਹੜੀ ਵਾਲਾ ਬੰਦਾ ਵੱਖਰਾ। ਤੁਸੀਂ ਜਾ ਕੇ ਵੇਖੋ ਤੇ ਤੁਹਾਨੂੰ ਪਤਾ ਲੱਗ ਜੂਗਾ।
ਨਾਮ ਜੇ ਪਾਲਮ ਵਿਹਾਰ ਦਾ ਮੈਂ ਰਹਿਣ ਵਾਲਾ ਜੀ, ਪਾਲਮ ਵਿਹਾਰ ਮੀਠਾ ਰੋਡ ਦਾ ਮੈਂ ਰਹਿਣ ਵਾਲਾ ਜੀ। ਅਸੀਂ ਆਪਣੀ ਦੁਕਾਨਦਾਰੀ ਕਰਦੇ ਰੋਡ ਤੇ। ਅਸੀਂ ਇੱਥੋਂ ਨੋਰਮਲ ਸਪੀਡ ਤੇ ਆਉਂਦੇ, ਇਹਨਾਂ ਦਾ ਕੋਈ ਪਤਾ ਨਹੀਂ ਆ ਬਾਰਿਸ਼ ਹੈਗਾ, ਪਤਾ ਨਹੀਂ ਕੋਈ ਆਇਆ ਕਿ ਨਹੀਂ। ਉਧਰੋਂ ਆਏ ਤੇ ਸਿੱਧਾ ਸਾਡੀ ਲਿਆ ਕੇ ਮੋਟਰਸਾਈਕਲ ਸਾਡੇ ਵਿੱਚ ਮਾਰਿਆ ਤੇ ਅਸੀਂ ਮਸਾਂ ਜਾਨ ਬਚੀ ਸਾਡੀ।
ਤੁਹਾਡਾ ਤੁਸੀਂ ਮੋਟਰਸਾਈਕਲ ਤੇ ਸੀ?
ਹਾਂਜੀ, ਅਸੀਂ ਸਾਡੇ ਮੋਟਰਸਾਈਕਲ, ਦੋ ਮੋਟਰਸਾਈਕਲ ਟੁੱਟੇ ਜੇ,
ਦੋ ਮੋਟਰਸਾਈਕਲ ਟੁੱਟੇ।
ਅੱਛਾ, ਇਹ ਕਿੱਥੇ, ਕਿਹੜੀ ਜਗ੍ਹਾ ਤੇ, ਜਿੱਥੇ ਰੇਹੜੀ ਹੈ ਉੱਥੇ ਵੱਜਾ?
ਦੋਵਾਂ ਮੋਟਰਸਾਈਕਲਾਂ ਦਾ ਪੂਰਾ ਨੁਕਸਾਨ ਹੋਇਆ ਜੇ। ਇਹ ਹੈਗਾ ਜੀ, ਹਾਂਜੀ, ਇਹ ਮਜੀਠਾ ਰੋਡ ਹੈਗਾ ਜੀ।
ਤੁਹਾਡਾ ਮੋਟਰਸਾਈਕਲ ਲੱਗਾ ਸੀ?
ਹਾਂਜੀ।
ਆ ਬੰਦਾ ਵੀ ਸੜਿਆ ਜੀ।
ਲੱਗਣ ਹੀ ਨਹੀਂ, ਅਸੀਂ ਜਾਣੇ ਪਏ ਪਿੱਛੇ
ਅਸੀਂ
ਇੱਧਰ ਆ ਯਾਰ,
ਲੈ ਕੇ ਮਾਰਿਆ ਨੇ।
ਰਸਤੇ 'ਚ ਜਾਂਦੇ, ਉਹਨਾਂ ਨੇ ਪਿੱਛੋਂ ਲਿਆ ਕੇ ਮਾਰਿਆ।
ਇੱਧਰ ਆ।
ਕੀ ਵਧੀਆ
ਇੱਕ ਆਹ ਵੀਰ ਦਾ ਨੁਕਸਾਨ ਹੋਇਆ, ਇੱਧਰ ਆਓ।
ਆ ਵੀਰ ਦਾ ਨਿਸ਼ਾਨ ਆ, ਵੀਰ ਸੜ ਗਿਆ ਸਾਰਾ ਤੇਲ ਗਰਮ।
क्या हुआ था?
एक तो गाड़ी उधर से आया, पूरा ठोक दिया। उसके बाद ये दो लड़के थे, मोटरसाइकिल पे थे, दोनों आके एकदम पूरा रेड़ी पूरी तोड़ दी है। उसके बाद जितना तेल था वो तेल मेरे सारे ऊपर ऊपर गिर गया है।
आज कोई नशे नशे में था ये लड़का?
पता नहीं भाई, लगा ही नहीं पता, सीधा आके ठोका है।
ਗੱਡੀ ਵਾਲਾ ਭੱਜ ਗਿਆ ਮੌਕੇ ਤੇ।
हाँ, तो वो भाग गया
हाँ, भाग गया भाई।
ਮੁੰਡਾ ਨਿੱਕਾ ਆ।
मौके से भाग पुलिस पहुंची मौके? एक मिनट, पुलिस पहुंची?
पुलिस कम से कम थोड़ी देर बाद आया था।
हाँ, अब क्या मांग करते हो आप?
आप जाते हैं, आप थाने जाएंगे, देखते हैं, आप मेरे भाई उन लोग है, सब जाएंगे मिलके, देखो आप क्या होते हैं।
हाँ, कितना सड़ गए हो सारा?
पूरा पूरा सड़ी गया है, पूरा सड़ा हुआ है।